ਹੋਲਾ ਖੇਡਿਆ ਜਾ ਰਿਹਾ ਸ਼੍ਰੀ AnandpurSahib ਦੀ ਧਰਤੀ ਤੇ ਹੋਲਾ ਖੇਡਿਆ ਜਾ ਰਿਹਾ ਤੇ ਨੌਜਵਾਨ ਜਿਹੜੇ ਆ ਉਹਨਾਂ ਵਿੱਚ ਖੁਸ਼ੀ ਕਾਫੀ ਨਜ਼ਰ ਆ ਰਹੀ ਆ।
ਵਧੀਆ ਖੇਡੋ Holi, ਇੰਜੋਏ ਕਰੋ, ਪਰ ਲੜੋ ਨਾ ਕਿਸੇ ਨਾਲ, ਭਿੜੋ ਨਾ ਬਾਈ।
Holi ਖੇਡਦੇ ਹੋਏ ਨੌਜਵਾਨ ਜਿਹੜੇ ਆ ਉਹ ਜਾ ਰਹੇ ਨੇ ਤੇ ਉਸ ਦੇ ਬਾਅਦ ਮਹੱਲਾ ਵੀ ਕੱਢਿਆ ਜਾਵੇਗਾ ਸ਼੍ਰੀ AnandpurSahib ਦੀ ਧਰਤੀ ਦੇ ਉੱਤੇ।
ਬਹੁਤ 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 ਵਧੀਆ ਮਾਹੌਲ ਹੈ ਜੀ।
ਸੋ ਰੋਡ ਦੇ ਉੱਤੇ ਟਰਾਲੀਆਂ ਟਰਾਲੀਆਂ ਤੁਹਾਨੂੰ ਨਜ਼ਰ ਆਣੀਆਂ, ਕਿਉਂਕਿ ਨੌਜਵਾਨ Holi ਹੋਲੇ ਨੌਜਵਾਨਾਂ ਦੇ ਹੱਥਾਂ ਦੇ ਵਿੱਚ ਨੇ ਤੇ ਗੁਰੂ ਦੀ ਧਰਤੀ ਦੇ ਉੱਤੇ ਹੋਲਾ ਖੇਡਿਆ ਜਾ ਰਿਹਾ। ਸ਼੍ਰੀ AnandpurSahib ਦੀ ਧਰਤੀ ਉੱਤੇ ਹੋਲਾ ਖੇਡਿਆ ਜਾ ਰਿਹਾ ਤੇ ਨੌਜਵਾਨ ਜਿਹੜੇ ਆ ਉਹਨਾਂ ਵਿੱਚ ਖੁਸ਼ੀ ਕਾਫੀ ਨਜ਼ਰ ਆ ਰਹੀ ਆ। ਤਾਂ ਤਸਵੀਰਾਂ ਮੈਂ ਪਿੱਛੇ ਤੱਕ ਇੱਕ ਵਾਰੀ ਦਿਖਾਊਂਗਾ ਕਿ ਲਾਈਨ ਹੀ ਲਾਈਨ ਗੱਡੀਆਂ ਦੀ ਜਿਹੜੀ ਆ ਉਹ ਲੱਗੀ ਹੋਈ ਆ ਤੇ ਅੱਜ ਹੋਲਾ ਜਿਹੜਾ ਆ ਮਹੱਲਾ ਇੱਥੋਂ ਕੱਢਿਆ ਜਾਏਗਾ ਸ਼੍ਰੀ AnandpurSahib ਤੋਂ, ਕਿਉਂਕਿ ਦੋ ਦਿਨ ਪਹਿਲਾਂ ਇਹ ਪ੍ਰੋਗਰਾਮ ਦਾ ਆਗਾਜ਼ ਹੋ ਜਾਂਦਾ ਆ ਤੇ ਦੋ ਦਿਨਾਂ ਬਾਅਦ ਜਦੋਂ ਹੋਲਾ ਮਹੱਲਾ ਕੱਢਣਾ ਹੁੰਦਾ ਤਾਂ ਉਸ ਦੇ ਵਿੱਚ ਨੌਜਵਾਨ ਪਹਿਲਾਂ Holi ਖੇਡ ਕੇ ਖੁਸ਼ੀ ਜ਼ਾਹਿਰ ਕਰਦੇ ਨੇ। Holi ਖੇਡ ਕੇ ਉਹ ਉਹ ਸਮੇਂ ਨੂੰ ਜਿਹੜਾ ਆ ਉਹ ਯਾਦ ਕਰਦੇ ਨੇ, ਉਸ ਰੰਗ ਦੇ ਵਿੱਚ ਰੰਗੇ ਜਾਂਦੇ ਨੇ। ਤਾਂ ਤਸਵੀਰਾਂ ਨੇ ਸਾਰੀਆਂ ਮਹੱਲੇ ਦੀਆਂ ਜਿੱਥੇ ਨੌਜਵਾਨਾਂ ਵੱਲੋਂ Holi ਖੇਡੀ ਜਾ ਰਹੀ ਹੈ, ਉਸ ਦੇ ਬਾਅਦ ਮਹੱਲਾ ਜਿਹੜਾ ਹੈ ਉਹ ਕੱਢਿਆ ਜਾਵੇਗਾ। ਤਾਂ ਸ਼੍ਰੀ AnandpurSahib ਦੀ ਧਰਤੀ ਤੋਂ ਤਸਵੀਰਾਂ ਤੁਹਾਡੀਆਂ ਨਾਲ ਸਾਂਝੀਆਂ ਕਰ ਰਹੇ ਹਾਂ। ਗੁਰੂ ਮਹਾਰਾਜ ਦਾ ਹੋਲੇ ਮਹੱਲੇ ਦਾ ਜੋ ਆਗਾਜ਼ ਕੀਤਾ ਸੀਗਾ, ਉਸ ਪਾਵਨ ਪਵਿੱਤਰ ਅਵਸਰ ਨੂੰ ਜਿਹੜਾ ਆ ਉਹ ਮਨਾਇਆ ਜਾ ਰਿਹਾ ਆ ਤੇ ਸਾਰੇ ਲੋਕ ਖੁਸ਼ ਖੁਸ਼ ਜਿਹੜੇ ਆ ਉਹ ਨਜ਼ਰ ਆ ਰਹੇ ਨੇ। ਕਿ ਕਿਹਾ ਜਾ ਰਿਹਾ ਉਹਨਾਂ ਵੱਲੋਂ ਕਿ ਜਿੱਥੇ Holi ਜਿਹੜੀ ਆ ਉਹ ਘਰੇ ਖੇਡਣ ਤੋਂ ਇਲਾਵਾ AnandpurSahib ਦੀ ਧਰਤੀ ਉੱਤੇ ਖੇਡਣ ਵਿੱਚ ਬੜਾ ਫਰਕ ਆ ਤੇ ਬੜਾ ਆਨੰਦ ਕਹਿੰਦੇ ਆ ਆਂਦਾ ਆ। ਤਾਂ ਇਹ ਸਾਰੇ ਲੋਕ ਜਿਹੜੇ ਆ ਉਹ ਦੇਖ ਸਕਦੇ ਹੋ ਆ ਗੱਡੀਆਂ ਉੱਤੇ ਚੜੇ ਨੇ ਜਾਂ ਟਰੈਕਟਰ ਟਰਾਲੀਆਂ ਉੱਤੇ ਨੌਜਵਾਨ ਜਿਹੜੇ ਚੜੇ ਨੇ। ਜੀ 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 ਸੋ ਇਹ ਸਾਰੀਆਂ ਤਸਵੀਰਾਂ ਨੇ ਜਿਹਦੇ ਵਿੱਚ ਲੋਕ Holi ਖੇਡਦੇ ਹੋਏ ਨਜ਼ਰ ਆ ਰਹੇ ਨੇ। ਕੀ ਹਾਲ ਆ ਬਾਈ?
ਵਧੀਆ ਵੀਰੇ ਵਧੀਆ।
ਬਾਈ ਕਿੰਨੀ ਕੁ ਖੁਸ਼ੀ ਆ, ਘਰੇ ਵੀ ਆਪਾਂ Holi ਖੇਡਦੇ ਆ ਤੇ ਇੱਥੇ ਇੱਥੇ ਵੀ ਖੇਡਦੇ।
ਬਹੁਤ ਜ਼ਿਆਦਾ ਖੁਸ਼ੀ ਆ ਬਾਈ।
ਬਾਈ ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਦਿਨ?
ਵਧੀਆ ਖੇਡੋ Holi, ਇੰਜੋਏ ਕਰੋ, ਪਰ ਲੜੋ ਨਾ ਕਿਸੇ ਨਾਲ, ਭਿੜੋ ਨਾ ਬਾਈ।
ਮਾਣ ਮਹਿਸੂਸ ਕਰਦੇ ਹੋ ਕਿ ਗੁਰੂਆਂ ਨੇ ਇਤਿਹਾਸ ਬਣਾਇਆ, ਗੁਰੂਆਂ ਨੇ ਸਾਨੂੰ ਹੋਲਾ ਮਹੱਲਾ ਬਖਸ਼ਿਆ?
ਬਹੁਤ ਜ਼ਿਆਦੇ ਬਾਈ, ਬਹੁਤ ਜ਼ਿਆਦੇ।
ਸੋ ਇਹ ਸਾਰੀਆਂ ਤਸਵੀਰਾਂ ਨੇ, ਇਹ ਪਿੱਛੇ ਤੁਸੀਂ ਲਾਈਨ ਦੇਖੋਗੇ ਤਾਂ ਤਸਵੀਰਾਂ ਤੁਹਾਨੂੰ ਜਿਹੜੀਆਂ ਉਹ ਨਜ਼ਰ ਆ ਜਾਣੀਆਂ ਕਿ Holi ਤੇ ਹੋਲੇ ਦੇ ਰੰਗ ਦੇ ਵਿੱਚ ਨੌਜਵਾਨ ਜਿਹੜੇ ਆ ਉਹ ਰੰਗੇ ਪਏ ਨੇ ਤੇ ਟਰਾਲੀਆਂ ਦੀ ਲੰਬੀ ਲਾਈਨ ਲੱਗੀ ਹੋਈ ਆ ਤੇ Holi ਖੇਡਦੇ ਹੋਏ ਨੌਜਵਾਨ ਜਿਹੜੇ ਆ ਉਹ ਜਾ ਰਹੇ ਨੇ ਤੇ ਉਸ ਦੇ ਬਾਅਦ ਮਹੱਲਾ ਵੀ ਕੱਢਿਆ ਜਾਵੇਗਾ ਸ਼੍ਰੀ AnandpurSahib ਦੀ ਧਰਤੀ ਦੇ ਉੱਤੇ। ਤਾਂ ਗੁਰੂ ਮਹਾਰਾਜ ਨੇ ਜਿਸ ਹੋਲੇ ਮਹੱਲੇ ਦਾ ਆਗਾਜ਼ ਕੀਤਾ ਸੀਗਾ, ਉਸ ਹੋਲੇ ਮਹੱਲੇ ਦੇ ਪਾਵਨ ਪਵਿੱਤਰ ਅਵਸਰ ਦੇ ਉੱਤੇ ਜਿਹੜੇ ਨੌਜਵਾਨ ਉਹ Holi ਖੇਡ ਰਹੇ ਨੇ, ਉਸ ਖੁਸ਼ੀ ਨੂੰ ਜ਼ਾਹਿਰ ਕਰ ਰਹੇ ਨੇ। ਤਾਂ ਇਹ ਸਾਰੀਆਂ ਤਸਵੀਰਾਂ ਨੇ, ਟਰਾਲੀਆਂ ਟਰਾਲੀਆਂ ਭਰੀਆਂ ਨੌਜਵਾਨ ਪੰਜਾਬ ਦੇ ਵੱਖੋ ਵੱਖਰੇ ਥਾਵਾਂ ਤੋਂ ਇੱਥੇ ਪਹੁੰਚੇ ਹੋਏ ਨੇ ਤੇ ਪਰਿਵਾਰਾਂ ਸਮੇਤ, ਕਈ ਲੋਕ ਪਰਿਵਾਰਾਂ ਸਮੇਤ ਪਿੰਡਾਂ ਚੋਂ ਟਰਾਲੀਆਂ ਭਰ ਭਰ ਕੇ ਆਏ ਆਏ ਹੋਏ ਨੇ। ਕੋਈ ਜੀਪ ਦੇ ਵਿੱਚ ਆਇਆ, ਕੋਈ ਕਿਸ ਤਰ੍ਹਾਂ ਆਇਆ ਵਾ। Holi ਖੇਡ ਕੇ ਖੁਸ਼ੀ ਜ਼ਾਹਿਰ ਕੀਤੀ ਜਾ ਰਹੀ ਆ। ਤਾਂ ਇਹ ਸਾਰੀਆਂ ਤਸਵੀਰਾਂ ਨੇ।
ਤੇ ਸਾਰੀਆਂ ਤਸਵੀਰਾਂ ਨੇ, ਦੇਖ ਸਕਦੇ ਹੋ। ਬਾਈ, ਵਾਹਿਗੁਰੂ ਜੀ ਕਾ Khalsa, ਵਾਹਿਗੁਰੂ। ਬਾਈ, ਕਿਵੇਂ ਦਾ ਮਹਿਸੂਸ ਕਰ ਰਹੇ ਹੋ ਬਾਈ?
ਵਾਹਿਗੁਰੂ। ਬਹੁਤ ਵਧੀਆ ਮਹਿਸੂਸ ਕਰ ਰਹੇ, ਬਹੁਤ ਆਨੰਦ ਆ ਵੀਰੇ।
ਕਿੰਨਾ ਕੁ ਆਨੰਦ ਆ ਬਾਈ? ਲੱਗਦਾ ਕਿ ਅੱਗੇ ਨਾਲੋਂ ਹੁੱਲੜਬਾਜ਼ੀ ਵੀ ਘਟੀ ਆ ਤੇ ਨੌਜਵਾਨ ਬੜੇ ਜਾਬਤੇ ਚ ਇਸ ਵਾਰ ਚੱਲ
ਬਿਲਕੁਲ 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 ਵੀਰੇ, ਬਿਲਕੁਲ ਜੀ, ਬਿਲਕੁਲ ਘਟੀ ਆ ਜੀ।
ਐਦਾਂ ਆਨੰਦ ਜ਼ਿਆਦਾ ਆਉਂਦਾ।
ਹਾਂਜੀ, ਬਿਲਕੁਲ ਜੀ, ਬਿਲਕੁਲ ਬਾਬੇ।
ਬਾਈ, ਕੀ ਕਹਿਣਾ ਚਾਹੁੰਦੇ ਹੋ?
ਬਾ ਬਹੁਤ ਵਧੀਆ ਜੀ, ਬਹੁਤ ਵਧੀਆ ਮਾਹੌਲ ਹੈ।
ਨਜ਼ਾਰਾ ਹੈ?
ਬਹੁਤ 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 ਵਧੀਆ ਮਾਹੌਲ ਹੈ ਜੀ। ਹੋਲੇ ਮਹੱਲੇ ਦੇ ਮੁਬਾਰਕ ਜੀ ਸਭ।
ਸੋ ਆ ਬਾਈ ਹੁਣੀ ਉਹ ਸਾਹਮਣੇ ਉਹ ਸਾਡੇ ਤੇ ਬਾਈ ਨੇ Holi ਪਾਈ। ਆਪਾਂ ਆ ਜਾ, ਆ ਜਾ ਭਾਜੀ, ਆ ਜਾ, ਆ ਜਾ, ਆ ਜਾ, ਆ ਜਾ ਭਾਜੀ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ Khalsa, ਵਾਹਿਗੁਰੂ ਜੀ ਕੀ ਫਤਿਹ।
ਆਨੰਦ ਦੀ ਆਪਾਂ ਗੱਲ ਕਰ ਲਈ, Holi ਘਰਾਂ 'ਚ ਵੀ ਲੋਕ ਮਨਾਉਂਦੇ ਹੋਊਗੇ, ਇੱਥੇ ਕਿੰਨਾ ਕੁ ਆਨੰਦ?
ਇੱਥੇ ਬਹੁਤ ਆਨੰਦ ਹੈ ਜੀ, ਆਨੰਦ ਦੀ ਨਗਰੀ AnandpurSahib ਹੈ ਤੇ ਆਨੰਦ ਹੀ ਹੋਊਗਾ ਜੀ। ਹਾਂ ਜੀ,
ਭਾਜੀ, ਮਾਣ ਮਹਿਸੂਸ ਕਰਦੇ ਹੋ ਕਿ ਅਸੀਂ ਉਸ ਕੌਮ 'ਚ ਜਨਮ ਲਿਆ ਜਿਸ ਕੌਮ ਦੇ ਬਾਦਸ਼ਾਹ ਨੇ ਸ਼ਹੀਦੀਆਂ ਦਿੱਤੀਆਂ?
ਹਾਂਜੀ ਹਾਂਜੀ ਹਾਂਜੀ, ਅਸੀਂ ਮਾਣ ਕਰਦੇ ਹਾਂ ਜੀ, ਇਹ ਗੱਲ ਦਾ ਮਾਣ ਕਰਦੇ ਹਾਂ।
ਮਤਲਬ ਕਿ ਫਖਰ ਤਾਂ ਮਹਿਸੂਸ ਹੁੰਦਾ ਨਾ ਭਾਜੀ, ਪਰ ਇੱਕ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਜੋ ਖਾਲਸੇ ਨੇ, ਜੋ ਸਾਨੂੰ ਮਹਾਰਾਜ ਨੇ ਜੋ ਰਹਿਤ ਮਰਿਆਦਾ ਦਿੱਤੀ ਆ ਜਾਂ ਕਿਹਾ ਵੀ ਆਪਾਂ ਖਾਲਸੇ ਨਾਲ ਜੁੜ ਕੇ ਰਹਿਣਾ ਆ, ਸਿੱਖੀ ਨਾਲ ਜੁੜ ਕੇ ਰਹਿਣਾ, ਉਹ ਵੀ ਇੱਕ ਜ਼ਿੰਮੇਵਾਰੀ ਆਪਣੀ ਬਣ ਜਾਂਦੀ ਆ।
ਹਾਂਜੀ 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 ਹਾਂ ਜੀ, ਉਹ ਵੀ ਬਣਦੀ ਹੈ ਜ਼ਿੰਮੇਵਾਰੀ ਜੀ। ਕੋਈ ਨਹੀਂ, ਟਾਈਮ ਆਉਣ ਤੇ ਸਿੱਖੀ ਨਾਲ ਵੀ ਜੁੜਾਂਗੇ ਪੂਰੇ ਐਨ। ਹਾਂ ਜੀ,
ਜਿੱਥੇ ਭਾਜੀ Holi ਖੇਡਣੀ, ਮਹੱਲਾ ਵੀ ਕੱਢਣ ਲਈ ਜਾ ਰਹੇ ਹੋ ਨਾ, ਮਹੱਲੇ 'ਚ ਨਾਲ ਆਉਂਗੇ?
ਹਾਂਜੀ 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 ਹਾਂਜੀ
ਮਹਾਰਾਜ ਨੇ ਸ਼ਸਤਰ ਵਿੱਦਿਆ ਦਾ ਵਿਸ਼ਾ, ਸ਼ਸਤਰ ਵਿੱਦਿਆ।
ਹਾਂਜੀ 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 ਹਾਂਜੀ, ਸਭ ਕੁਝ ਉਹੀ ਕਹਿੰਦੇ, ਟਾਈਮ ਰਹਿੰਦੇ ਪੂਰੇ ਐਨ ਸਿ- ਸਿੱਖੀ ਉਹਦੇ ਵਿੱਚ ਆਵਾਂਗੇ ਜੀ।
ਉਹ ਸਾਰੀਆਂ ਤਸਵੀਰਾਂ ਨੇ ਜਿੱਥੇ ਨੌਜਵਾਨ ਜਿਹੜੇ ਆ ਉਹ ਨਜ਼ਰ ਆ ਰਹੇ ਨੇ ਇਸ ਹੋਲੇ ਦੇ ਰੰਗ ਵਿੱਚ ਰੰਗੇ ਹੋਏ, ਹੋਲਾ ਖੇਡਦੇ ਹੋਏ ਨੌਜਵਾਨ। ਉਹ ਬਾਈ, ਤਾਂ ਸਾਰੀਆਂ ਤਸਵੀਰਾਂ ਨੇ, ਟਰੈਕਟਰ ਟਰਾਲੀਆਂ ਨੌਜਵਾਨ ਭਰੇ ਹੋਏ ਅੱਗੇ ਅੱਗੇ ਵਧ ਰਹੇ ਨੇ। ਸੋ ਹੋਰ ਵੀ ਬਹੁਤ ਸਾਰੀਆਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਜਿੱਥੇ ਨੌਜਵਾਨ ਜਿਹੜੇ ਆ ਉਹ ਅੱਗੇ ਵਧਦੇ ਹੋਏ ਨਜ਼ਰ ਆ ਰਹੇ ਨੇ ਤੇ Holi ਖੇਡ ਰਹੇ ਨੇ ਤੇ ਖੁਸ਼ੀ ਆਪਣੀ ਜ਼ਾਹਿਰ ਕਰ ਰਹੇ ਨੇ। ਤਾਂ ਗੱਡੀਆਂ, ਟਰੈਕਟਰ, ਟਰਾਲੀਆਂ, ਕੋਈ ਵੀ ਆਪਾਂ ਚੀਜ਼ ਦੇਖ ਲਈਏ, ਸਾਰੇ ਜਿਹੜੇ ਆ ਉਹ ਭਰੇ ਹੋਏ ਨੇ Holi ਦੇ ਨਾਲ ਤੇ ਖੁਸ਼ੀ ਦੇ ਨਾਲ ਹੋਲੀਆਂ ਮਨਾ ਰਹੇ ਨੇ। ਸੋ ਹੋਰ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਕਿਉਂਕਿ ਸ਼ੁਰੂਆਤ ਆ ਅੱਜ ਦੇ ਦਿਨ ਦੀ ਤੇ ਸ਼ਾਮ ਤੱਕ ਇਸੇ ਤਰ੍ਹਾਂ ਪਹਿਲਾਂ Holi ਖੇਡਣ ਵਾਲੀ ਤੁਹਾਨੂੰ ਚੀਜ਼ ਦਿਖਾਵਾਂਗੇ, Holi ਖੇਡ ਰਹੇ ਨੌਜਵਾਨ ਉਹ ਦਿਖਾ ਰਹੇ, ਤੇ ਉਸ ਦੇ ਬਾਅਦ ਮਹੱਲਾ ਵੀ ਦਿਖਾਵਾਂਗੇ, ਮਹੱਲੇ ਵਿੱਚ ਗੁਰੂ ਦੇ ਰੰਗ 'ਚ ਰੰਗੀਆਂ ਫੌਜਾਂ ਦਿਖਾਵਾਂਗੇ, ਉਹਨਾਂ ਦੇ ਜੰਗੀ ਕਰਤੱਵ ਆਪਾਂ ਤੁਹਾਡੇ ਸਾਹਮਣੇ ਦਿਖਾਵਾਂਗੇ। ਜੁੜੇ ਰਹੋ pro punjab tv ਦੇ ਨਾਲ।